ਇਹ ਪਾਲਿਸੀ ਕੇਵਲ ਕੁਝ ਚੁਣਿੰਦੇ ਬੰਦਿਆਂ ਦੇ ਇੰਟਰਸਟ ਲਈ ਹੈ। ਇਹ ਪਾਲਿਸੀ ਕਾਹਲੀ 'ਚ ਲਿਆਂਦੀ ਹੋਈ ਪਾਲਿਸੀ ਹੈ। ਇਹ ਹਾਈ ਕੋਰਟ ਦੇ ਕੱਲ੍ਹ ਵਰਤਾਰੇ ਸੀ। 1.5 ਘੰਟਾ, 1.5 ਘੰਟਾ ਸਤਿਕਾਰਯੋਗ ਸੱਜਣੋ, 1.5 ਘੰਟਾ ਸਾਡੀ ਹਾਈ ਕੋਰਟ ਨੇ ਇਹ ਤੇ ਮਗਜ਼ ਖਪਾਈ ਕੀਤੀ, ਜਿਹਦੇ ਵਿੱਚੋਂ 1 ਘੰਟਾ ਤਾਂ ਇਹਨਾਂ ਦੇ ਝਾੜਾਂ ਹੀ ਪਈਆਂ, ਇਹਨਾਂ ਕੋਲ ਕੋਈ ਜਵਾਬ ਹੋ ਗਈ। ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਕੀ ਤੁਸੀਂ ਕੋਈ ਸੋਸ਼ਲ ਇੰਪੈਕਟ ਕਰਾਈ, ਕੀ ਤੁਸੀਂ ਸਮਾਜਿਕ ਇਹਦਾ ਕੀ ਪ੍ਰਭਾਵ ਪੈਣਾ ਤੁਸੀਂ ਕਰਵਾਇਆ? ਕਿਉਂਕਿ ਇਹ ਪਾਲਿਸੀਆਂ ਦੇ ਪਹਿਲੇ ਇਹ ਕਲੌਜ਼ ਹੁੰਦੇ ਨੇ, ਜੇ ਕੋਈ ਅਸੀਂ ਪਾਲਿਸੀ ਲੈ ਕੇ ਆਉਂਦੇ ਨਾ, ਸਾਨੂੰ ਸਮਾਜਿਕ ਇਹਦੇ ਪ੍ਰਭਾਵ ਕੀ ਪੈਣੇ ਨੇ ਉਹ ਦੇਖਣੇ ਪੈਣਗੇ। ਸਰਕਾਰ ਦਾ ਜਵਾਬ ਸੀ ਨਹੀਂ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਜਿਹਦੇ ਕਿ ਮੁੱਖ ਆਯੋਜਕ ਮੇਰੇ ਵੱਡੇ ਵੀਰ ਬਲਵਿੰਦਰ ਵੀਰ ਜੀ ਤੇ ਇਸ ਹੈਲਦੀ ਡਿਸਕਸ਼ਨ ਦਾ ਪ੍ਰੋਗਰਾਮ ਇੱਕ ਜੋ ਮੰਚ ਰੱਖਿਆ ਗਿਆ ਵਾ, ਸਾਡੇ ਸਾਰਿਆਂ ਦੀ ਪਸੰਦ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਮੀਰ ਸਿੰਘ ਜੀ, ਉਹਨਾਂ ਦੇ ਨਾਲ ਜਿੰਨੇ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਲੀਡਰਸ ਆਏ ਨੇ, ਉਹਨਾਂ ਦੇ ਨਾਲ ਬਾਕੀ ਜਿੰਨੇ ਵੀ ਮੇਰੇ ਨਾਲ ਵੀ ਪੰਚ, ਸਰਪੰਚ, ਨੌਜਵਾਨ, ਜਿੰਨੇ ਵੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਸੱਜਣ ਪਹੁੰਚੇ ਨੇ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਨੂੰ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਟਾਰਟਿੰਗ 'ਚ ਇਹ ਕਹਿ ਦਿੰਦਾ, ਮੋਸਟਲੀ ਮੈਨੂੰ ਲੱਗਦਾ ਸਾਰਿਆਂ ਤੋਂ ਮੈਂ ਛੋਟਾ ਹੀ ਹੋਊਂਗਾ, ਕੁਛ ਕੁ ਮੇਰੇ ਸੱਜਣ, ਮੇਰੇ ਦੋਸਤ ਮੇਰੇ ਹਾਣ ਦੇ ਹੋਣਗੇ, ਕਿ ਜਿਵੇਂ ਅਸੀਂ ਪੇਪਰ ਕਰਦੇ ਹੁੰਦੇ ਆ, ਟਾਈਮ ਪੂਰਾ ਹੁੰਦਾ, ਟੀਚਰ ਕਹਿੰਦਾ ਸ਼ੀਟ ਦੋ, ਸ਼ੀਟ ਦੋ, ਅਸੀਂ ਕਿਹਾ ਜੀ 2 ਮਿੰਟ, 2 ਮਿੰਟ। ਉਹ 2 ਮਿੰਟ ਬਾਅਦ ਮੰਗਣ ਤੋਂ ਮੈਂ ਪਹਿਲਾਂ ਹੀ 2-4 ਮਿੰਟ ਦੀ ਗੁਸਤਾਖੀ ਮੰਗ ਕੇ ਮੈਂ ਚੱਲੂੰਗਾ, ਕਿਉਂਕਿ ਦਿਲ 'ਚ ਵਲਵਲੇ ਬਹੁਤ ਨੇ, ਦਿਲ 'ਚ ਵਲਵਲੇ ਬਹੁਤ ਨੇ। ਤੇ ਅੱਜ ਦੀ ਇਸ ਸਾਡੇ ਪ੍ਰੋਗਰਾਮ ਦੇ ਵਿੱਚ ਮੈਨੂੰ ਲੱਗਦਾ ਇੱਕ ਵੀ ਸਾਡੇ ਮੈਮ ਆਏ ਨੇ, ਸਾਹਮਣੇ ਬੈਠੇ ਆ, ਉਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਸਹਿਯੋਗ ਦਿੱਤਾ। ਅੱਜ ਦਾ ਜਿਹੜਾ ਮੈਂ ਤੁਹਾਡੇ ਨਾਲ ਆਪਣੀ ਵਾਰਤਾਲਾਪ ਸਾਂਝੀ ਕਰਨੀ ਆ, ਉਹਦੇ ਕੇਵਲ ਮੇਰੇ ਤਿੰਨ ਪੜਾਅ ਹੋਣਗੇ। ਪਹਿਲਾ ਤਾਂ ਜਿਹੜਾ ਇਹ ਸਭ ਤੋਂ ਜ਼ਰੂਰੀ ਜਿਹੜਾ ਲੈਂਡ ਪੂਲਿੰਗ ਦਾ ਕੱਲ੍ਹ ਹਾਈ ਕੋਰਟ ਦਾ ਵਰਤਾਰਾ, ਜੋ ਇੱਕ ਸਾਰ ਕੱਲ੍ਹ ਦੀ ਘਟਨਾ, ਉਹਦੇ ਸੰਬੰਧ ਕੁਝ ਕੁ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਕਿਉਂਕਿ ਹਜੇ ਲੜਾਈ ਖਤਮ ਨਹੀਂ ਹੋਈ, ਹਜੇ ਲੜਾਈ ਦੇ ਵਿੱਚ ਇੱਕ ਠੰਡਾ ਹਵਾ ਦਾ ਬੁੱਲਾ ਆਇਆ ਵਾ, ਸਾਨੂੰ ਹਜੇ ਆਪਣੀ ਲੜਾਈ ਜਾਰੀ ਰੱਖਣੀ ਪਊਗੀ। ਉਹਦੇ ਨਾਲ ਨਾਲ ਅਗਲਾ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਉਹ ਇਹੀ ਹੈ, ਜਿਹੜਾ ਅੱਜ ਦਾ ਇਹ ਕਨਸੈਪਟ ਲਗਾਇਆ ਗਿਆ, ਕੁਰਸੀ ਜਿਹੜਾ ਕਨਸੈਪਟ ਆ, ਆਡੀਟੋਰੀਅਮ ਕਲਚਰ ਜਿਹੜਾ ਇਹ ਸਰਕਾਰ ਨੇ ਅਡਾਪਟ ਕੀਤਾ ਵਾ, ਇਸ ਕਨਸੈਪਟ ਦੇ ਬਾਰੇ ਗੱਲ ਕਰਨੀ ਆ, ਇਹਦੇ ਅਤੀਤ ਬਾਰੇ ਗੱਲ ਕਰਨੀ ਆ ਵੀ ਇਹ ਕਿਉਂ ਰੱਖਿਆ ਗਿਆ। ਤੀਜਾ ਮੇਰੀਆਂ ਕੁਝ ਆਪਦੀਆਂ ਗੱਲਾਂ ਨੇ ਜਿਹੜੀਆਂ ਮੈਂ ਗੱਲ ਕਰੂੰਗਾ। ਸ਼ੁਰੂ ਕਰਦੇ ਹਾਂ ਦੋਸਤੋ। ਪਹਿਲਾਂ ਤਾਂ ਉਹ ਕਹਿੰਦੇ ਆ ਵੀ ਮੁੱਦਾ ਹੋਂਦ ਦਾ ਹੋਇਆ ਤਾਂ ਤੀਰਾਂ ਨਾਲ ਟੱਕਰਾਂਗੇ, ਮੁੱਦਾ ਹੋਂਦ ਦਾ ਹੋਇਆ ਤੀਰਾਂ ਨਾਲ ਟੱਕਰਾਂਗੇ, ਅਸੀਂ ਬੈਠੇ ਨਹੀਂ ਸਿਰ ਤੇ ਉੱਡਦੇ ਬਾਜ ਦੇਖਣ ਨੂੰ। ਸਾਡੇ ਦਸ਼ਮੇਸ਼ ਪਿਤਾ ਨੇ ਤੀਰਾਂ ਦੀ ਬੁਛਾਰਾਂ ਦੇ ਨਾਲ, ਤੀਆਂ ਦੇ ਮੀਂਹ ਬਰਸਾ ਕੇ 1.25 ਲੱਖ ਨਾਲ ਇੱਕ ਲੜਾਇਆ ਸੀਗਾ। ਸੋ ਇਹ ਮੁੱਦਾ ਸਾਡੀ ਹੋਂਦ ਦਾ, ਅਸੀਂ ਇਹਨੂੰ ਮਹਾਰਾਜ ਦੇ ਬਖਸ਼ੇ ਹੋਏ ਜੋ ਸਾਨੂੰ ਬਲ ਆ, ਅਸੀਂ ਉਸੇ ਅੰਦਾਜ਼ ਤੀਰਾਂ ਦੇ ਨਾਲ ਟੱਕਰਾਂਗੇ, ਕਿਉਂਕਿ ਕਈ ਕਿਸਮ ਦੇ ਬਾਜ ਇਨਸਾਨਾਂ ਦੀਆਂ, ਜਾਨਵਰਾਂ ਦੀਆਂ ਪ੍ਰਜਾਤੀਆਂ ਹੁੰਦੀਆਂ ਨੇ। ਇੱਕ ਜਿਹੜਾ ਉਹ ਕਹਿੰਦੇ ਆਪਾਂ ਪਿੰਡਾਂ 'ਚ ਕਹਿੰਦੇ ਹੁੰਦੇ ਆ, ਉਹ ਆਪਣੇ ਸੱਪ ਖਾਣ ਵਾਲਾ, ਡੱਡੂ ਖਾਣ ਵਾਲੇ ਬਾਜ ਆਉਂਦੇ ਹੁੰਦੇ ਨੇ, ਉਵੇਂ ਦੇ ਦਿੱਲੀਓਂ ਜਿਹੜੇ ਇਹ ਬਾਜ ਆਏ ਨੇ ਸਾਡੀ ਹੋਂਦ ਨੂੰ ਹਮਲਾ ਕਰਨ ਲਈ, ਉਹਨਾਂ ਤੋਂ ਅਸੀਂ ਬਚਣਾ ਵਾ। ਕੱਲ ਜੋ ਮਾਨਯੋਗ ਹਾਈ ਕੋਰਟ ਨੇ ਜਿਹੜੀਆਂ ਇਹ ਸਰਕਾਰ ਜਦੋਂ ਗਈਆਂ, ਬਾਲਿਓ ਪਿੰਡ ਦੇ ਗ੍ਰਾਮ ਸਭਾ ਸਰਪੰਚ ਵਧਾਈ ਦੇ ਪਾਤਰ ਨੇ, ਸਾਡੇ ਵਕੀਲ ਸਾਹਿਬ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਕੱਲ ਉੱਥੇ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤਾਂ PIL file ਹੋਈਆਂ। ਹਾਈ ਕੋਰਟ ਨੇ ਸਭ ਤੋਂ ਪਹਿਲਾਂ ਕਿਹਾ ਕਿ ਕੀ ਤੁਸੀਂ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਈ? ਸਾਰੇ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਨੇ, ਤਾਂ ਮਤਲਬ ਜਿਹੜੀ ਮੇਰੀ ਸਮਝ ਆ ਵੀ ਹਾਈ ਕੋਰਟ ਨੇ ਕੀ ਕਹਿਣਾ ਚਾਹੁੰਦੀ ਹੋਊਗੀ। ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਕੀ ਤੁਸੀਂ ਕੋਈ ਸੋਸ਼ਲ ਇੰਪੈਕਟ ਕਰਾਈ, ਕੀ ਤੁਸੀਂ ਸਮਾਜਿਕ ਇਹਦਾ ਕੀ ਪ੍ਰਭਾਵ ਪੈਣਾ ਤੁਸੀਂ ਕਰਵਾਇਆ? ਕਿਉਂਕਿ ਇਹ ਪਾਲਿਸੀਆਂ ਦੇ ਪਹਿਲੇ ਇਹ ਕਲੌਜ਼ ਹੁੰਦੇ ਨੇ, ਜੇ ਕੋਈ ਅਸੀਂ ਪਾਲਿਸੀ ਲੈ ਕੇ ਆਉਣਾ, ਸਾਨੂੰ ਸਮਾਜਿਕ ਇਹਦੇ ਪ੍ਰਭਾਵ ਕੀ ਪੈਣੇ ਨੇ ਉਹ ਦੇਖਣੇ ਪੈਣਗੇ। ਸਰਕਾਰ ਦਾ ਜਵਾਬ ਸੀ ਨਹੀਂ। ਸਰ, ਕੋਰਟ ਨੇ ਪੁੱਛਿਆ ਕਿ ਇਹਦੇ ਨਾਲ ਵਾਤਾਵਰਨ ਤੇ ਬਹੁਤ ਵੱਡਾ ਪ੍ਰਭਾਵ ਪੈਣਾ, ਕੀ ਤੁਸੀਂ ਐਨਵਾਇਰਮੈਂਟਲ ਇੰਪੈਕਟ ਅਸੈਸਮੈਂਟ ਕਰਵਾਈ? ਕਿਉਂਕਿ ਸਾਡੇ ਇਹਦਾ ਜਿਹੜੀ ਖੇਤੀ ਆ, ਸਾਡੇ ਕਿੰਨੇ ਦਰਖਤ ਜਾਂ ਸਾਡਾ ਕਿੰਨਾ ਵਾਤਾਵਰਨ ਦੇ ਵਿੱਚ ਖੇਤੀ ਵੀ ਯੋਗਦਾਨ ਪਾਉਂਦੀ ਹੈ, ਕੀ ਤੁਸੀਂ ਕੋਈ ਐਨਵਾਇਰਮੈਂਟਲ ਐਸਪੈਕਟ ਤੁਸੀਂ ਅਸੈਸਮੈਂਟ ਕਰਵਾਈ? ਸਰਕਾਰ ਦਾ ਜਵਾਬ ਸੀ ਨਾ। ਉਹ ਤੋਂ ਬਾਅਦ ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿੰਨੇ ਇਸ ਨਾਲ ਕਿਸਾਨ, ਜ਼ਿਮੀਂਦਾਰ, ਦੁਕਾਨਦਾਰ, ਪਿੰਡਾਂ ਵਾਲੇ ਤੇ ਜਿਹੜੇ ਪੇਂਡੂ ਜਿਹੜੇ ਸਾਡੇ ਸੱਜਣ ਨੇ, ਛੋਟੇ ਛੋਟੇ ਸਾਡੇ ਦੁਕਾਨਦਾਰ ਨੇ ਜਾਂ ਕੰਮ ਕਰਨ ਵਾਲੇ ਲੋਹਾਰ ਵੀਰ, ਹੋਰ ਕਿੰਨੇ ਫੈਮਲੀਆਂ ਦੀ ਡਿਸਪਲੇਸਮੈਂਟ ਹੋਣੀ ਆ, ਪਰਿਵਾਰਾਂ ਨੇ ਉੱਜੜਨਾ, ਕੀ ਤੁਸੀਂ ਉਹਦੀ ਕੋਈ ਅਸੈਸਮੈਂਟ ਕਰਵਾਈ ਕਿ ਇਹਨਾਂ ਦਾ ਮੁੜ ਵਸੇਵਾਂ, ਰੀਹੈਬਿਲਿਟੇਸ਼ਨ ਕਿਵੇਂ ਕਰਨਾ ਵਾ? ਕੀ ਤੁਸੀਂ ਇਹ ਤਾਂ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੀ ਤਾਂ ਜ਼ਮੀਨਾਂ ਲੈ ਰਹੇ ਹੋ, ਜਿੰਨੇ ਜ਼ਮੀਨਾਂ ਨਹੀਂ ਹੈਗੀਆਂ ਪਰ ਉਸ ਜ਼ਮੀਨਾਂ ਤੇ ਕੰਮ ਕਰਦੇ ਨੇ, ਕੀ ਤੁਸੀਂ ਉਹਨਾਂ ਬਾਰੇ ਸੋਚਿਆ ਕਿ ਤੁਸੀਂ ਕੀ ਕਰੋਗੇ? ਸਾਡੀ ਬਹੁਤ ਹੀ ਕਾਬਲ ਸਰਕਾਰ ਕੋਲ ਜਵਾਬ ਸੀ ਨਾ। ਸੋ ਜਦੋਂ ਤੁਹਾਡੇ ਕੋਲ ਸਭ ਕੁਝ ਨਾ ਵਾ, ਭਾਂਡਾ ਖਾਲੀ ਆ, ਫਿਰ ਤੁਸੀਂ ਕਿਸ ਹਿਸਾਬ ਨਾਲ ਕਹਿ ਰਹੇ ਹੋ ਕਿ ਅਸੀਂ ਵਿਕਾਸ ਕਰਾਂਗੇ, ਅਸੀਂ ਬਹੁਤ ਕੁਝ ਕਰਾਂਗੇ? ਸਾਡੇ ਉਸ ਤੋਂ ਬਾਅਦ ਕੋਰਟ ਨੇ ਜਦੋਂ ਪੁੱਛਿਆ ਕਿ ਤੁਸੀਂ ਏਡੇ ਵੱਡੇ ਪੱਧਰ ਤੇ ਤੁਸੀਂ ਉਪਜਾਊ ਜ਼ਮੀਨਾਂ ਨੂੰ ਤੁਸੀਂ ਬੰਜਰ ਕਰਨ ਜਾ ਰਹੇ ਹੋ, ਕਿਉਂਕਿ ਵੀ ਤੁਸੀਂ ਇਹ ਫੂਡ ਬਾਉਲ ਦੇ ਵਿੱਚ ਸਾਡਾ ਜਿਹੜਾ ਸਾਡਾ ਅੰਨ ਭੰਡਾਰ ਆ, ਉਹ 'ਚ ਕਮੀ ਆਊਗੀ, ਕਿਉਂਕਿ ਪਿੱਛੇ ਇੱਕ ਜਿਹੜੇ ਐਕਟਿਵਿਸਟ ਨੇ ਦੱਸਿਆ ਕਿ 1154 ਕਰੋੜ ਕੇਵਲ ਦੋ ਫਸਲਾਂ ਦੇ ਨਾਲ ਬਾਜ਼ਾਰ ਦੇ ਵਿੱਚ ਬੰਦ ਹੋ ਜਾਊਗਾ, ਜੇਕਰ ਇੰਨੀ ਲੈਂਡ ਅਕਵਾਇਰ ਕਰ ਲਈ। ਸਰਕਾਰ ਨੇ ਪੁੱਛਿਆ ਸੌਰੀ, ਕੋਰਟ ਨੇ ਪੁੱਛਿਆ ਕਿ ਤੁਸੀਂ ਉਪਜਾਊ ਜਿਹੜੀ ਜ਼ਮੀਨ ਆ ਵੀ ਉਹਨੂੰ ਤੁਸੀਂ ਕਿੱਥੇ ਸ਼ਿਫਟ ਕਰੋਗੇ? ਮੈਂ ਦੱਸਣਾ ਚਾਹੁੰਦਾ ਕਿ ਮੇਰੀ ਸੋਚ ਇਹ ਕਹਿੰਦੀ ਹੈ, ਸੱਚ ਵੀ ਹੈ, ਕਿ ਜਿਹੜੀ ਉਪਜਾਊ ਆ ਉਹਨੂੰ ਤੁਸੀਂ ਕੰਕਰੀਟ ਦੇ ਜੰਗਲ ਬਣਾ ਕੇ ਬੰਜਰ ਤਾਂ ਕਰ ਸਕਦੇ ਹੋ, ਪਰ ਬੰਜਰ ਨੂੰ ਤੁਸੀਂ ਉਪਜਾਊ ਨਹੀਂ ਕਰ ਸਕਦੇ, ਕਿਉਂਕਿ ਇਹ ਸਾਡੇ ਕੁਦਰਤ ਦੀ ਮਿੱਟੀ ਹੈ, ਮਿੱਟੀ ਦੀ ਅਲੱਗ-ਅਲੱਗ ਕਿਸਮਾਂ ਨੇ। ਹਾਈ ਕੋਰਟ ਨੇ ਬਹੁਤ ਸੋਹਣਾ ਪੁੱਛਿਆ ਕਿ ਤੁਸੀਂ ਉਪਜਾਊ ਜ਼ਮੀਨ ਨੂੰ ਕਿੱਥੇ ਸ਼ਿਫਟ ਕਰੋਗੇ? ਉਹਦੇ ਨਾਲ ਹਾਈ ਕੋਰਟ ਨੇ ਪੁੱਛਿਆ ਕਿ ਜੇ ਤੁਸੀਂ ਇਹਦਾ ਜਦੋਂ ਪਾਲਿਸੀ ਨੂੰ ਲਾਗੂ ਕਰੋਗੇ, ਤੁਸੀਂ ਕੋਈ ਬਜਟ ਦੀ ਪ੍ਰੋਵੀਜ਼ਨ ਤੁਸੀਂ ਦੇਖਿਆ ਵੀ ਤੁਹਾਨੂੰ ਇੱਕ ਕਿੱਲਾ ਕਿੰਨੇ ਦਾ ਪਊਗਾ? ਉਹਨਾਂ ਨੇ ਕਿਹਾ, ਹਾਂਜੀ, ਅਸੀਂ ਕਰੋੜ ਤੋਂ 1.25 ਕਰੋੜ ਮਾਰਕੀਟ ਵੈਲਿਊ ਪਾ ਰਹੇ ਹਾਂ। ਮਤਲਬ ਜਿੰਨੀ ਕੁ ਮੈਂ ਸਮਝ ਸਕੀ, ਹੋ ਸਕੇ ਮੈਂ ਗਲਤ ਨਾ ਹੋਵਾਂ, ਜਿੰਨਾ ਕੁ ਮੈਂ ਕੱਲ੍ਹ ਸੁਣਿਆ। ਤਾਂ ਕੋਰਟ ਨੇ ਕਿਹਾ ਕਿ ਇਹਦੇ ਨਾਲ ਵੀ ਲਗਭਗ ਵੀ ਜਿਹੜਾ ਤੁਹਾਡਾ ਜਿੰਨਾ ਤੁਸੀਂ ਲੈਂਡ ਐਕਵਾਇਰ ਕਰ ਰਹੇ ਹੋ, 9 ਤੋਂ 10 ਹਜ਼ਾਰ ਕਰੋੜ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ। ਤੁਸੀਂ ਤਾਂ ਹੁਣੀ ਪਿੱਛੇ 8500 ਕਰਜ਼ਾ ਲੈ ਕੇ ਹਟੇ ਹੋ, ਤੁਸੀਂ ਕਿਵੇਂ ਇਹਦੀ ਜਿਹੜੀ ਬਜਟ ਹੈ, ਤੁਸੀਂ ਉਹਨੂੰ ਕਿਵੇਂ ਇਹਨੂੰ ਕਰੋਗੇ? ਕੋਰਟ ਨੇ ਪੁੱਛਿਆ ਵੀ ਤੁਹਾਡੇ ਕੋਲ ਤਾਂ ਇਹਦਾ ਹੀ ਨਹੀਂ ਪ੍ਰਬੰਧ ਹੈਗਾ, ਤੁਸੀਂ ਇਹ ਤੇ ਡਿਵੈਲਪਮੈਂਟ ਕਿਵੇਂ ਕਰੋਗੇ? ਤੁਹਾਡੇ ਕੋਲ ਡਿਵੈਲਪਮੈਂਟ ਦੇ ਕੋਈ ਫੰਡਸ ਹੈ? ਸਰਕਾਰ ਕੋਲ ਕੋਈ ਜਵਾਬ ਨਹੀਂ ਸੀ। ਫਿਰ ਕੋਰਟ ਸਾਡੀ ਐਡੀ ਸੁਹਿਰਦ ਸੀ, ਕੋਰਟ ਨੇ ਪੁੱਛਿਆ ਕਿ ਤੁਸੀਂ ਡਿਵੈਲਪਮੈਂਟ ਕਰੋਗੇ, ਇਹਦੇ ਨਾਲ ਤੁਸੀਂ ਕੋਈ ਪ੍ਰਾਈਵੇਟ ਬਿਲਡਰਸ ਜਿਹੜੇ ਹੈਗੇ ਨੇ ਉਹਨਾਂ ਨੂੰ ਵਿੱਚ ਤੁਸੀਂ ਮਤਲਬ ਗਵਰਨਮੈਂਟ ਪ੍ਰਾਈਵੇਟ ਪਾਰਟਨਰਸ਼ਿਪ ਪ੍ਰੋਗਰਾਮ ਲੈ ਕੇ ਆਓਗੇ, ਕੀ ਲੈ ਕੇ ਆਓਗੇ? ਉਹਨਾਂ ਨੇ ਕਿਹਾ, ਨਹੀਂ ਜੀ, ਅਸੀਂ ਗਲਾਡਾ, ਪੁੱਡਾ, ਗਮਾਡਾ, ਜੋ ਸਾਡੀਆਂ ਆਥੋਰਾਈਜ਼ਡ ਰੀਅਲ ਅਸਟੇਟ ਏਜੰਸੀਆਂ ਇਹਨਾਂ ਨੇ ਬਣਾਤੀਆਂ, ਬੇਸਿਕਲੀ ਸਾਡੇ ਉਹ ਡਿਪਾਰਟਮੈਂਟ ਨੇ, ਸਰਕਾਰ ਦੇ ਅਹਿਮ ਅਦਾਰੇ ਨੇ, ਪਰ ਇਹ ਜਿਹੜੇ ਬਾਹਰਲੇ ਆਏ ਨੇ ਉਹਨਾਂ ਨੇ ਇਹ ਆਪਦੀਆਂ ਰੀਅਲ ਅਸਟੇਟ ਕੰਪਨੀਆਂ ਬਣਾ ਲਈਆਂ ਵੀ ਅਸੀਂ ਉਹ ਕਰਾਂਗੇ, ਅਸੀਂ ਆਪਦੀ ਮਰਜ਼ੀ ਨਾਲ ਕਰਾਂਗੇ, ਵੀ ਇਹਦੇ ਵਿੱਚ ਐਜਾ ਕੁਝ ਨਹੀਂ ਆਊਗਾ। ਹਾਈ ਕੋਰਟ ਨੇ ਕਿਹਾ ਕਿ ਜੇਕਰ ਤੁਸੀਂ ਏਡੇ ਵੱਡੇ ਪੱਧਰ ਤੇ ਤੁਸੀਂ ਇਹ ਕੁਝ ਕਰੋਗੇ ਤਾਂ ਇੱਥੇ ਲੈਂਡ ਮਾਫੀਆ ਬਹੁਤ ਵੱਡੀ ਪੱਧਰ ਤੇ ਜਨਮ ਲਊਗਾ। ਹਾਈ ਕੋਰਟ ਨੇ ਸ਼ਬਦ ਯੂਜ਼ ਕੀਤਾ land shark, land shark high court ਨੇ ਸ਼ਬਦ ਯੂਜ਼ ਕੀਤਾ ਕਿ ਵੱਡੇ ਮਗਰਮੱਛ, ਵੱਡੀਆਂ ਮੱਛੀਆਂ ਆ ਜਾਣਗੀਆਂ, ਜਿਹੜਾ ਕਿ ਸਾਨੂੰ ਤਬਾਹ ਕਰ ਦਊਗਾ। ਉਸ ਤੋਂ ਬਾਅਦ ਐਡੀ ਸਾਡੀ ਸੁਹਿਰਦ ਹਾਈ ਕੋਰਟ ਸੀ ਸਾਡੇ, ਮੈਂ ਸਲੂਟ ਕਰਦਾ ਕੱਲ੍ਹ ਦੇ ਜਿਹੜੇ ਸਾਡੇ ਮਾਨਯੋਗ ਜਸਟਿਸ ਨੇ ਗਰੇਵਾਲ ਸਾਹਿਬ, ਮਨਚੰਦਾ ਜੀ। ਇੱਕ ਐਮਿਕਸ ਕਿਊਰੀ ਨਾਂ ਦਾ ਇੱਕ ਲੀਗਲ ਟਰਮ ਹੈ ਜਿਹਨੂੰ ਆਪਾਂ ਕੋਰਟ ਮਿੱਤਰ ਕਹਿ ਦਿੰਦੇ ਆ, ਵੀ ਇੱਕ ਪਾਸੇ ਸਰਕਾਰ ਸੀ ਵੀ ਅਸੀਂ ਇੱਕ ਮਤਲਬ ਇਹਦੀ ਵਿਸ਼ੇਸ਼ਤਾ ਮੈਂ ਦੱਸ ਰਹੀ ਆ, ਇੱਕ ਪਾਸੇ ਸੀਗਾ ਆਪਣੇ ਜਿਹੜੇ ਜਿਨ੍ਹਾਂ ਨੇ PIL file ਕੀਤੀ। ਹਾਈ ਕੋਰਟ ਏਡੀ ਸੁਹਿਰਦ, ਏਡੇ ਸਿਆਣੇ ਸਾਡੇ ਜਸਟਿਸ ਸੀ, ਉਹਨਾਂ ਨੇ ਐਮਿਕਸ ਕਿਊਰੀ ਨਾਂ ਦਾ ਇੱਕ ਕੋਰਟ ਮਿੱਤਰ ਸੀਨੀਅਰ ਐਡਵੋਕੇਟ ਸੁਲਿੰਦਰ ਜੈਨ ਜੀ ਨੂੰ ਅਪਾਇੰਟ ਕੀਤਾ ਵੀ ਤੁਸੀਂ ਤੀਜੀ ਅੱਖ ਨਾਲ ਦੱਸੋ, ਤੀਜੀ ਅੱਖ ਨਾਲ ਝਾਕ ਕੇ ਦੱਸੋ ਵੀ ਇਹ ਕੀ ਹੈ। ਸੁਲਿੰਦਰ ਜੈਨ ਜੀ ਸੀਨੀਅਰ ਐਡਵੋਕੇਟ ਨੇ ਕੁਝ ਗੱਲਾਂ ਜਿਹੜੀਆਂ ਟਿੱਪਣੀ ਦਿੱਤੀਆਂ। ਉਹਨਾਂ ਨੇ ਕਿਹਾ ਵੀ ਜੱਜ ਸਾਹਿਬ, ਜਿਹੜੀ ਇਹ ਪਾਲਿਸੀ ਆਈ ਹੈ, ਇਹ ਫੇਲ ਪਾਲਿਸੀ ਹੈ, ਇਹ ਫਰਾਡ ਪਾਲਿਸੀ ਹੈ, ਇਹ ਲੈਕ ਆਫ ਪਲਾਨ, ਇਸ ਪਾਲਿਸੀ ਦੇ ਵਿੱਚ ਲੈਕ ਆਫ ਪਲੈਨਿੰਗ ਹੈ, ਇਸ ਪਾਲਿਸੀ ਵਿੱਚ ਲੈਕ ਆਫ ਲੈਕ ਆਫ ਵਿਜ਼ਨ ਆ। ਇਹ ਜਿਹੜੀ ਪਾਲਿਸੀ ਆ, ਇਹ ਮਨਮਾਨੀ, ਆਪਦੀ ਮਨਮਾਨੀ ਤੌਰ ਤੇ ਲਿਆਂਦੀ ਹੋਈ ਆ। ਇਹ ਜਿਹੜੀ ਪਾਲਿਸੀ ਆ, ਇਹ ਲਾਰਜ ਪਬਲਿਕ ਇੰਟਰਸਟ ਲਈ ਨਹੀਂ ਹੈ। ਇਹ ਪਾਲਿਸੀ ਕੇਵਲ ਕੁਝ ਚੁਣਿੰਦੇ ਬੰਦਿਆਂ ਦੇ ਇੰਟਰਸਟ ਲਈ ਹੈ। ਇਹ ਪਾਲਿਸੀ ਜਲਦਬਾਜ਼ੀ 'ਚ ਲਿਆਂਦੀ ਹੋਈ ਪਾਲਿਸੀ ਹੈ। ਇਹ ਪਾਲਿਸੀ ਕਾਹਲੀ 'ਚ ਲਿਆਂਦੀ ਹੋਈ ਪਾਲਿਸੀ ਹੈ। ਇਹ ਹਾਈ ਕੋਰਟ ਦੇ ਕੱਲ੍ਹ ਵਰਤਾਰੇ ਸੀ। 1.5 ਘੰਟਾ, 1.5 ਘੰਟਾ, ਸਤਿਕਾਰਯੋਗ ਸੱਜਣੋ, 1.5 ਘੰਟਾ ਸਾਡੀ ਹਾਈ ਕੋਰਟ ਨੇ ਇਹ ਤੇ ਮਗਜ਼ ਖਪਾਈ ਕੀਤੀ, ਜਿਹਦੇ ਵਿੱਚੋਂ ਘੰਟਾ ਤਾਂ ਘਾਟਾ, 1 ਘੰਟਾ ਤਾਂ ਇਹਨਾਂ ਦੇ ਝਾੜਾਂ ਹੀ ਪਈਆਂ, ਇਹਨਾਂ ਕੋਲ ਕੋਈ ਜਵਾਬ ਨਹੀਂ। ਹਾਈ ਕੋਰਟ ਨੇ ਬਾਰ-ਬਾਰ ਕਿਹਾ ਕਿ ਤੁਸੀਂ ਜਾਓ, ਜਿਹੜੇ ਸਾਡੇ ਇੱਕ ਤਾਂ ਸਾਬਕਾ ਏਜੀ ਸਾਹਿਬ, ਮੌਜੂਦਾ ਏਜੀ ਸਾਹਿਬ, ਸੀਨੀਅਰ ਉੱਥੇ ਜਿਹੜੇ ਵਕੀਲ ਸਾਹਿਬ ਖੜੇ, ਹਾਈ ਕੋਰਟ ਉਹ ਬਾਰ-ਬਾਰ ਬਾਹਰ ਜਾ ਰਹੇ ਸੀ ਕਹਿੰਦੇ। ਹਾਈ ਕੋਰਟ ਨੇ ਕਿਹਾ ਕਿ ਤੁਸੀਂ ਜਾਓ, ਜਾ ਕੇ ਪੁੱਛੋ ਆਪਦੇ ਜਿਹੜੀ ਤੁਹਾਡੀ ਗਵਰਨਮੈਂਟ ਹੈ ਵੀ ਭਾਈ ਇਹਨੂੰ ਤੁਸੀਂ ਵਿਡਰਾਅ ਕਰ ਲਓ, ਚੰਗੇ ਰਹੋਗੇ, ਚੰਗੇ ਰਹੋਗੇ। ਪਰ ਨਹੀਂ ਸੱਜਣੋ, ਇਹ ਕਰਨਗੇ, ਇਹ ਕਰਨਗੇ, ਇਹ 100 ਗੰਢੇ ਖਾ ਕੇ ਕਰਨਗੇ, ਕਿਉਂਕਿ ਇੱਥੇ ਸਾਡੀ ਸਰਕਾਰ ਦਾ ਤਾਂ ਸਾਡਾ ਜ਼ੋਰ ਹੀ ਨਹੀਂ ਚੱਲ ਰਿਹਾ। ਇੱਥੇ ਇਹ ਜਿਹੜਾ ਕਰਨ ਆਏ ਨੇ, ਇਹ ਸਾਡਾ ਭਲਾ ਨਹੀਂ ਕਰਨ ਆਏ, ਇਹ ਕੇਵਲ ਤੇ ਕੇਵਲ ਕੁਝ ਬੰਦਿਆਂ ਦਾ ਭਲਾ ਕਰਨ ਆਏ ਆ। ਜਿਵੇਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਲਿੱਪ ਸੁਣਾਉਣਾ, ਉਹ ਕੀ ਕਹਿੰਦੇ ਨੇ।
और लोग धंधा नहीं करते इस देश में बनियों के अलावा?
मैं इसका पूरा कंटेक्स्ट बता देता हूँ, मैंने किस
यही क्वालिफिकेशन है चीफ मिनिस्टर बनने का, बनिया है, धंधा करना है, दुकान है कि सरकार है?
सर, मैं 2 मिनट बता देता हूँ आपको।
बताइए।
अगर मैं ये कहता हूँ कि मैं बनिया हूँ, तुम भी बनिया हो, बनिए बनियों को वोट देना, तब तो आप कहते कास्टिस्ट है। मैंने ये कहा कि मैं बनिया हूँ, धंधा करना जानता हूँ।
ਹਾਂ, ਕੀ ਕਹਿ ਰਹੇ ਬਾਊ ਜੀ? ਕਹਿੰਦੇ ਮੈਂ ਬਨੀਆ ਹੂੰ। ਸਾਰੀਆਂ ਕਾਸਟ ਸਤਿਕਾਰਯੋਗ ਨੇ, ਸਾਡੀਆਂ ਕਾਸਟਾਂ ਕਿੱਤੇ ਦੇ ਆਧਾਰ ਤੇ ਬਣੀਆਂ ਨੇ। ਸਾਡੇ ਧਰਮ ਜਿਹੜਾ ਪੰਜਾਬ 'ਚ ਸਾਰੇ ਜਿਹੜੇ ਧਰਮ ਦਾ ਸਤਿਕਾਰ ਆ, ਕਿਉਂਕਿ ਸਾਡਾ ਜਿਹੜਾ ਮੇਨ ਪੂਰੇ ਪੰਜਾਬੀ ਸਿੱਖ ਭਾਈਚਾਰਾ ਉਹ ਸੈਕੂਲਰ ਆ, ਇਸ ਕਰਕੇ ਸਾਰੀਆਂ ਕਾਸਟਾਂ ਸਿੱਖ ਧਰਮ ਨੂੰ ਆਪਣਾ ਅੰਗ ਮੰਨਦੀਆਂ ਨੇ। ਸਾਡੇ ਬਾਊ ਜੀ ਕੀ ਕਹਿ ਰਹੇ ਨੇ? मैं बनिया हूं, मैं धंधा करना जानता हूं। ਸੱਜਣੋ, ਇਹ ਲੈਂਡ ਪੂਲਿੰਗ ਪਾਲਿਸੀ ਤਹਿਤ ਧੰਦਾ ਕਰਨ ਆਏ ਨੇ। ਇਹ ਪਬਲਿਕ ਇੰਟਰਸਟ ਲਈ ਨਹੀਂ, ਲਾਰਜ ਪਬਲਿਕ ਇੰਟਰਸਟ ਨਹੀਂ, ਇਹ ਲੈਂਡ ਪੂਲਿੰਗ ਪਾਲਿਸੀ ਰਾਹੀਂ ਧੰਦਾ ਕਰਨ ਆਏ ਨੇ। ਉਸ ਤੋਂ ਬਾਅਦ ਹਾਈ ਕੋਰਟ ਨੇ ਕਿਹਾ ਵੀ ਕੇਵਲ ਤੇ ਕੇਵਲ ਤੁਹਾਡੇ ਕੋਲ ਦੋ ਆਪਸ਼ਨਾਂ ਨੇ, ਤੁਹਾਡੇ ਕੋਲ ਦੋ ਵਿਕਲਪ ਨੇ ਕਿ ਤੁਸੀਂ ਇਸ ਪਾਲਿਸੀ ਨੂੰ ਜਾਂ ਤਾਂ ਵਾਪਸ ਲੈ ਲਓ, ਵਿਡਰਾਅ ਕਰ ਲਓ, ਨਹੀਂ ਅਸੀਂ ਆਰਡਰ ਪਾਸ ਕਰਕੇ ਇਹਨੂੰ ਰੱਦ ਕਰਾਂਗੇ, ਇਹਨੂੰ ਰੱਦ ਕਰਾਂਗੇ, ਕਿਉਂਕਿ ਜੁਡੀਸ਼ਰੀ ਸਾਡਾ ਉਹ ਪਿੱਲਰ ਆ। ਜੇਕਰ ਇਹ ਕਾਨੂੰਨ ਬਣਾਉਣ ਵਾਲੀ ਸਰਕਾਰਾਂ ਜਿਹੜੀਆਂ ਸਾਡੇ ਤੇ ਇਹੋ ਜਿਹਾ ਮਨਮਾਨੀ ਕਾਨੂੰਨ ਲੈ ਕੇ ਆਉਂਦੀਆਂ, ਸਾਡੀਆਂ ਫਸਲਾਂ ਤੇ ਨਸਲਾਂ ਨੂੰ ਮਾਰਨ ਲਈ ਕਾਨੂੰਨ ਲੈ ਕੇ ਆਉਂਦੀਆਂ, ਤਾਂ ਉਹ ਜਿਹੜਾ ਇੰਪਲੀਮੈਂਟ ਇਹਨਾਂ ਦੇ ਬਾਬੂ ਕਰਦੇ ਨੇ, ਤਾਂ ਉਹ ਤੇ ਚੈੱਕ ਜੁਡੀਸ਼ਰੀ ਰੱਖਦੀ ਆ। ਜੁਡੀਸ਼ਰੀ ਨੇ ਕਿਹਾ ਕਿ ਨਹੀਂ, ਤੁਹਾਨੂੰ ਫਿਰ ਵੀ ਕਹਿੰਦੇ 2 ਦਿਨ ਦਾ ਟਾਈਮ ਦੇ ਦਿਓ। ਜੁਡੀਸ਼ਰੀ ਕਹਿੰਦੀ 2 ਦਿਨ ਦਾ ਨਹੀਂ ਜੀ ਸਾਨੂੰ, ਸੌਰੀ, ਜੁਡੀਸ਼ਰੀ ਨੇ 4, ਮੇਰੇ ਖਿਆਲ ਹਫ਼ਤੇ ਦਾ ਟਾਈਮ ਦੇਤਾ। ਮੈਂ ਬਸ ਇੰਨੀ ਕੁਛ ਮੇਰੀ ਥੋੜ੍ਹਾ ਜਿਹਾ ਮੇਰਾ ਰਹਿੰਦਾ ਜੀ ਟਾਈਮ ਲੈ ਲਾਂ ਜੀ 5 ਮਿੰਟ ਹੋਰ?
ਜੇ ਆਗਿਆ ਹੋਵੇ, ਓਕੇ। ਫਿਰ ਉਸ ਤੋਂ ਬਾਅਦ ਕੀ ਹੋਇਆ? ਸਾਨੂੰ ਪਤਾ ਲੱਗਿਆ ਵਾ ਵੀ ਇਹਦੇ ਵਿੱਚ ਕੇਜਰੀਵਾਲ ਜੀ ਜਿਹੜੇ ਹੈਗੇ ਨੇ, ਉਹ ਪਤਾ ਹੀ ਲੱਗੇ ਵੀ ਉਹਨੇ ਸੋਚ ਕੀ ਹੈ, ਤੇ ਸਤਿੰਦਰ ਜੈਨ ਸਾਡੇ ਪਟਵਾਰੀਆਂ ਨੂੰ ਧਮਕਾ ਰਹੇ ਨੇ। ਸਾਡੇ, ਮੈਂ ਸਰਪੰਚ ਹਾਂ, ਮੈਨੂੰ ਪਤਾ ਸੈਕਟਰੀ, ਬੀਡੀਓ, ਸਾਰੇ ਸਟਾਫ ਬਹੁਤ ਚੰਗੇ ਆ, ਕਿਉਂਕਿ ਉਹ ਪੰਜਾਬ ਦੇ ਜਾਏ ਨੇ। ਪਰ ਕੀ ਕਰੀਏ, ਮਜਬੂਰੀ ਆ, ਨੌਕਰੀ ਹੈ, ਉਹਦੇ ਕਰਕੇ ਵਿਚਾਰੇ ਉਹਨਾਂ ਦੇ ਕੋਈ ਬੱਸ ਨਹੀਂ ਚੱਲਦਾ। ਸਤਿੰਦਰ ਜੈਨ ਮੀਟਿੰਗਾਂ ਲੈਂਦਾ ਵਾ, ਕਿਉਂ ਲੈਂਦਾ? ਕਿਉਂਕਿ ਉਹ ਵਪਾਰੀ ਨੇ, ਉਹ ਆਪਦੇ ਨਿੱਜ ਲਈ ਆਏ ਆ, ਉਹ ਲੋਕ ਪ੍ਰਸਤੀ ਨਹੀਂ, ਉਹ ਆਪਦੇ ਨਿੱਜ ਲਈ ਆਏ ਨੇ। ਜੇਕਰ ਤੁਸੀਂ ਪਾਲਿਸੀ ਲੈ ਕੇ ਆਉਣੀ ਸੀ, ਤੁਸੀਂ ਪਲੈਨਿੰਗ ਕਰਦੇ, ਕੋਈ ਆਰਗੇਨਾਈਜ਼ ਤਰੀਕੇ ਨਾਲ ਕਰਦੇ, ਕੋਈ ਚੰਗਾ ਸਟਾਫ ਕਰਦੇ, ਤੁਸੀਂ ਬਜਟ ਦੀ ਪ੍ਰੋਵੀਜ਼ਨ ਕਰਦੇ, ਪਰ ਤੁਸੀਂ ਕੁਝ ਨਹੀਂ ਕੀਤਾ। ਸਰਕਾਰ ਨੇ ਬਹਾਨਾ ਕੀ ਲਾਇਆ? ਸਰਕਾਰ ਕਹਿੰਦੀ ਇਹ ਜੀ ਇੰਨੀ ਇਲੀਗਲ ਕਲੋਨੀਆਂ ਬਣਦੀਆਂ, ਇਹਦੇ ਨਾਲ ਪੰਜਾਬ 'ਚ ਸਲਮ ਬਣ ਜਾਊਗਾ, ਸਲਮਸ ਬਣ ਜਾਣਗੇ, ਮਤਲਬ ਝੁੱਗੀ ਝੌਂਪੜੀ ਜ਼ਿਆਦਾ ਬਣ ਜਾਊਗਾ, ਬਣ ਰਿਹਾ ਵਾ ਜਾਂ ਬਣ ਜਾਊਗਾ। ਦੇਖੋ ਜੇ ਵੀ ਤੁਹਾਡੇ ਤੋਂ 4 ਸਾਲ ਹੋ ਗਏ, ਹਜੇ ਬਦਲਾਅ ਨਹੀਂ ਹੋਇਆ। ਸਾਡੇ ਹਰ ਪਿੰਡਾਂ ਦੇ ਵਿੱਚ ਜਿੱਥੇ ਤੁਸੀਂ ਜ਼ਮੀਨਾਂ ਲੈਣਾ ਚਾਹੁੰਦੇ ਹੋ, NRI ਸੱਜਣ ਬਾਹਰ ਗਏ ਨੇ, ਸਾਡੇ ਬਹੁਤ ਸੋਹਣੇ ਮਕਾਨ ਨੇ, ਸਾਡੇ ਕੋਲ ਸਭ ਕੋਲ ਕਾਰਾਂ ਨੇ, ਜਿਵੇਂ ਮਰਜ਼ੀ ਅਸੀਂ ਆਪਣਾ ਬੇੜਾ ਪੂਰਾ ਕਰਦੇ ਹਾਂ, ਪਰ ਅਸੀਂ ਆਪਣਾ ਬੇੜਾ ਪੂਰਾ ਕਰਦੇ ਹਾਂ, ਅਸੀਂ ਮਹਾਰਾਜ ਦੇ ਭਾਣੇ ਵਿੱਚ ਰਹਿੰਦੇ ਹਾਂ। ਸਰਕਾਰ ਕੋ AG ਸਾਹਿਬ ਬੈਠੇ, ਉਹਨਾਂ ਨੂੰ ਬਾਰ-ਬਾਰ ਕਿਹਾ ਵੀ ਭਾਈ ਵਾਪਸ ਲੈ ਲਓ, ਵਾਪਸ ਲੈ ਲਓ। ਪਰ ਸੱਜਣੋ, ਮੈਂ ਦੱਸਣਾ ਚਾਹੁੰਦਾ ਸਰਕਾਰ ਦੀ ਮਨਸ਼ਾ, ਜੇ ਸਰਕਾਰ ਬਿਲਕੁਲ ਲੋਕ ਪੱਖੀ ਹੁੰਦੀ ਤਾਂ ਕੱਲ੍ਹ AG ਸਾਹਿਬ ਕਹਿ ਦਿੰਦੇ ਬਾਹਰ ਜਦੋਂ ਫੋਨ ਸੁਣਦੇ ਸੀ ਕਿ ਸਰ ਅਸੀਂ ਪਾਲਿਸੀ ਵਿਡਰਾਅ ਕਰਦੇ ਹਾਂ। ਟਾਈਮ ਲਿਆ, ਹਜੇ ਵੀ ਝੁਕੋ ਨਾ, ਆਪਾਂ ਨੂੰ ਅੜਨਾ ਪੈਣਾ, ਲੜਨਾ ਪੈਣਾ ਇਹਨਾਂ ਮੂਹਰੇ, ਕਿਉਂਕਿ ਸਾਡੇ ਪੰਜਾਬ ਵਾਲੇ ਜਿਹੜੇ ਸਿਸਟਮ ਸਰਕਾਰ ਨੂੰ ਚਲਾਉਂਦੇ ਆ, ਉਹਨਾਂ ਦੀ ਤਾਂ ਘੰਡੀ ਨੱਪ ਲਈ ਆ, ਉਹ ਤਾਂ ਵਿਚਾਰੇ ਬੋਲ ਨਹੀਂ ਸਕਦੇ। ਪਰ ਸੱਜਣੋ, ਅੱਜ ਹੁਣ ਮੈਂ ਅਗਲੀ ਬਸ ਛੇਤੀ ਵਾਈਂਡ ਅਪ ਕਰੂੰਗਾ। ਜਿਹੜਾ ਇਹ ਕੁਰਸੀ ਕਲਚਰ ਆਇਆ ਵਾ, ਜਦੋਂ ਮੁੱਖ ਮੰਤਰੀ ਸਾਹਿਬ ਨੇ ਕੁਰਸੀ ਲਾਈ ਆਡੀਟੋਰੀਅਮ ਤੇ, ਤੁਹਾਡੇ ਬੰਦੇ ਸੀ, ਤੁਹਾਡਾ ਪ੍ਰਸ਼ਾਸਨ ਸੀ। ਅੱਜ ਉਰੇ ਚਾਹੇ ਗਿਣਤੀ 'ਚ ਨਾ ਜਾਵੋ, ਪਰ ਇੱਥੇ ਸਾਡੇ ਹਮੀਰ ਸਿੰਘ ਵਰਗੇ ਵੱਡੇ ਭਾਜੀ ਆਏ ਨੇ, ਜਿਨ੍ਹਾਂ ਨੂੰ ਰੋਜ਼ ਸਾਡੀ ਸਵੇਰ ਇੱਕ ਪਲਾਂਘ ਇੱਕ ਉਮੀਦ ਚੈਨਲ ਤੋਂ ਸੁਣ ਕੇ ਦੀਪਕ ਭਾਈ ਇੰਟਰੋਡਿਊਸ ਕਰਦੇ ਆ, ਉਹ ਚੱਲਦੇ ਆ। ਰਤਨ ਵਰਗੇ ਨੌਜਵਾਨ ਪੱਤਰਕਾਰ, ਮਨਿੰਦਰ ਸਿੱਧੂ ਵਰਗੇ ਨਿਰਪੱਖ ਪੱਤਰਕਾਰ, ਜਸ ਗਰੇਵਾਲ ਪੱਤਰਕਾਰ, ਇਹ ਨੌਜਵਾਨ ਸਫ਼ਰ ਤੈਅ ਕਰਕੇ ਕੱਲ੍ਹ ਨੂੰ ਹਮੀਰ ਸਿੰਘ ਵਾਲੀ ਜਗ੍ਹਾ ਤੇ ਆਉਣਗੇ। ਸਾਨੂੰ ਜਿੱਥੇ ਅਸੀਂ ਸਕਰੋਲਿੰਗ ਤੇ ਆ, ਉੱਥੇ ਸਾਨੂੰ ਸਕਰੀਨ ਨੂੰ ਟਾਈਮ ਦੇਣਾ ਚਾਹੀਦਾ। ਸਾਨੂੰ ਇਹਨਾਂ ਸੱਜਣਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਉਹ ਸੁਣਨੇ ਚਾਹੀਦੇ ਆ, ਕਿਉਂਕਿ ਸਾਡੇ ਵਰਗਿਆਂ ਨੂੰ ਵੀ ਮੱਤ ਦਿਸ਼ਾ ਇਹਨਾਂ ਸੁਹਿਰਦ ਪੱਤਰਕਾਰਾਂ ਤੋਂ ਆਉਂਦੇ ਨੇ ਜਿਹੜੇ ਪੰਜਾਬ ਪੱਖੀ ਨੇ। ਮੁੱਖ ਮੰਤਰੀ ਸਾਹਿਬ ਨੇ ਕੁਰਸੀ ਲਾਈ, ਕੁਰਸੀ ਲਾ ਕੇ ਮੁੱਖ ਮੰਤਰੀ ਸਾਹਿਬ ਨੇ ਪ੍ਰੋਗਰਾਮ ਦਾ ਨਾਂ ਰੱਖਿਆ ਮੈਂ ਪੰਜਾਬ ਬੋਲਦਾ। ਪੰਜਾਬ ਤਾਂ ਤੁਸੀਂ ਨੱਪਤਾ, ਹੁਣ ਇਕੱਲੇ ਮੁੱਖ ਮੰਤਰੀ ਸਾਹਿਬ ਹੀ ਬੋਲਦੇ ਨੇ। ਪੰਜਾਬ ਆਹ ਬੋਲਦਾ, ਪੰਜਾਬ ਕੱਲ੍ਹ ਜੋਧਾ ਬੋਲਿਆ, ਪੰਜਾਬ ਗਾਹਾਂ 24 ਅਗਸਤ ਨੂੰ ਸਮਰਾਲੇ ਬੋਲੂ ਜਾਂ ਹੋਰ ਕਿਸਾਨ ਯੂਨੀਅਨ ਦੇ ਪ੍ਰੋਗਰਾਮ ਪੰਜਾਬ ਉੱਥੇ ਬੋਲੂ। ਜੇ ਵਾਕਈ ਤੁਸੀਂ ਪੰਜਾਬ ਬੋਲਦਾ, ਤੁਸੀਂ ਆ ਕੇ ਲੋਕਾਂ ਦੀ ਗੱਲ ਸੁਣਦੇ। ਤੁਸੀਂ ਕੁਰਸੀ ਲਾਈ, ਮੈਨੂੰ ਦੱਸ ਦਿਓ ਕਿ ਤੁਸੀਂ ਉਹ ਕੁਰਸੀ ਲਾਈ ਕਿ ਜਿਹੜੇ ਤੁਸੀਂ ਉਦੋਂ ਮੁੱਦਿਆਂ ਦੀ ਤੁਸੀਂ ਲੋਕਾਂ ਨੂੰ ਪ੍ਰੈਜੈਂਟੇਸ਼ਨ ਦਿੱਤੀ। ਬਸ ਮੈਂ 2-4 ਮਿੰਟ ਹੋਰ, 1-2 ਮਿੰਟ ਲੈਣੇ ਆ। ਮੁੱਖ ਮੰਤਰੀ ਸਾਹਿਬ ਨੇ ਕੁਰਸੀ ਲਾ ਕੇ ਗੱਲ ਕੀਤੀ ਪਾਣੀਆਂ ਦੇ ਮੁੱਦੇ ਦੀ, SYL, YSL। ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲ ਟਾਈਮ ਆਇਆ, ਤੁਹਾਡੇ ਕੋਲ ਟਾਈਮ ਆ, ਜਿੱਥੇ ਪੁਰਾਣੀਆਂ ਸਰਕਾਰਾਂ ਤੇ ਪਿੱਛਾ ਤਕਾਉਂਦੇ ਰਹੇ ਆਪਾਂ ਵੀ ਪੁਰਾਣੀਆਂ ਨੇ ਇਹ ਕਰਤਾ, ਤੁਸੀਂ ਪਿੱਛੇ ਹੀ ਤੱਕਿਆ ਵਾ, ਅੱਗੇ ਦਾ ਵਿਜ਼ਨ ਅੱਜ ਤੱਕ ਅਸੀਂ ਨਹੀਂ ਸੁਣਿਆ। ਵੀ ਤੁਹਾਡੇ ਕੋਲ ਹਜੇ 1.5 ਸਾਲ ਰਹਿ ਗਿਆ। ਅਸੀਂ ਆਸ ਕਰਦੇ ਹਾਂ ਜਦੋਂ ਕੁਰਸੀ ਤੁਸੀਂ ਕਿਹਾ ਸੀ ਤੁਸੀਂ ਆਪਣੇ ਸਮੇਂ ਦੌਰਾਨ ਪਾਣੀਆਂ ਦਾ ਹੱਲ ਕਰਕੇ ਜਾਓਗੇ। ਤੁਸੀਂ ਲੋਕਾਂ ਨੂੰ ਕਿਹਾ, ਤੁਸੀਂ ਉਹ ਪੁਰਾਣੀ ਕਲਿੱਪ ਸੁਣ ਲਿਓ ਕਿ ਲੋਕਾਂ ਨੇ ਵੋਟਾਂ ਪਾਤੀਆਂ, ਵਿਹਲੇ ਆ, ਹੁਣ ਮੇਰਾ ਕੰਮ ਆ, ਹੁਣ ਮੇਰਾ ਕੰਮ ਆ, ਤੁਸੀਂ ਬਹਿ ਜਾਓ। ਪਰ ਮੁੱਖ ਮੰਤਰੀ ਸਾਹਿਬ, ਜਿਹੜਾ ਤੁਸੀਂ ਲੈਂਡ ਪੂਲਿੰਗ ਪਾਲਿਸੀ ਨਾਲ ਸਾਡੀਆਂ ਜ਼ਮੀਨਾਂ ਲੁੱਟ ਕੇ ਲੈ ਜਾਓਗੇ, ਅਸੀਂ ਵੀ ਵਿਹਲੇ ਹੋ ਜਾਵਾਂਗੇ। ਫਿਰ ਸਾਡੇ ਨਾਲ ਨਾਲ 27 ਦੇ ਵਿੱਚ ਤੁਸੀਂ ਵੀ ਵਿਹਲੇ ਹੋ ਜਾਓਗੇ, ਕਿਉਂਕਿ ਜਿਹੜਾ ਲੋਕਾਂ ਕੋਲ ਇੱਕ ਵੱਡਾ ਵੋਟ ਦਾ ਅਧਿਕਾਰ ਆ, ਉਹਦੇ ਤਹਿਤ ਫਿਰ ਤੁਸੀਂ ਵੀ ਵਿਹਲੇ ਹੋ ਜਾਓਗੇ। ਫਿਰ ਆਪਣਾ ਤੁਸੀਂ ਜਿਹੜੀ ਰੀਅਲ ਸਟੇਟ ਦਾ ਕੰਮ ਕਰਨਾ ਕਰ ਲਿਓ, ਦਫ਼ਤਰ ਨਾ ਹੋਇਆ ਅਸੀਂ ਦੇ ਦਾਂਗੇ। ਤੁਸੀਂ ਕਿਹਾ ਮੈਂ ਨੌਜਵਾਨਾਂ ਨੂੰ ਪਰਮਿਟ ਦਊਂਗਾ, ਮਿੰਨੀ ਬੱਸਾਂ ਚਲਾਉਣ ਨੂੰ ਰੁਜ਼ਗਾਰ ਦਊਂਗਾ। ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਸਾਡੇ ਹਲਕੇ 'ਚ ਆਏ ਸੀਗੇ, ਲੋਕਾਂ ਨੇ ਮੂਹਰੇ ਲੈ ਕੇ ਚਿੱਟਾ ਰੱਖਤਾ। ਸੱਜਣੋ, ਚਿੱਟਾ, ਕ੍ਰਾਈਮ, ਮਰਡਰ, ਇਹ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਨੇ, ਤੱਤ ਨੇ, ਇਹ ਕਦੇ ਖਤਮ ਨਹੀਂ ਹੋਣਗੇ, ਪਰ ਚੰਗੇ ਪ੍ਰਸ਼ਾਸਨ ਦੇ ਨਾਲ, ਤੁਹਾਡੇ ਵਰਗੇ ਅਵੇਅਰਨੈਸ ਨਾਲ ਇਹਨਾਂ ਤੇ ਨੱਥ ਪਾਈ ਜਾ ਸਕਦੀ ਆ। ਉਸ ਤੋਂ ਬਾਅਦ ਤੁਸੀਂ ਗੱਲ ਕੀਤੀ ਵੀ ਖਜ਼ਾਨਾ ਖਾਲੀ ਆ। ਕੌਣ ਕਹਿੰਦਾ ਖਾਲੀ ਆ? ਸਾਡੇ ਕੋਲ ਬਹੁਤ ਭਰਿਆ ਹੋਇਆ। ਇਹਨਾਂ ਨੇ ਕਰਜ਼ਾ ਚਾੜਤਾ। ਗੱਲ ਕਰਜ਼ੇ ਦੀ ਹੁੰਦੀ ਹੈ। ਅਕਾਲੀ ਦਲ ਨੇ ਤੁਸੀਂ ਕਿਹਾ 1 ਲੱਖ ਕਰਜ਼ਾ ਚਾੜਤਾ, ਕਾਂਗਰਸ ਨੇ 1 ਲੱਖ ਚਾੜਤਾ, ਤੇ ਮਹਾਰਾਜ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰ ਲਓ। ਜੋ ਖਬਰਾਂ ਕਹਿੰਦੀਆਂ ਨੇ ਵੀ 4.17 ਲੱਖ ਕਰੋੜ ਦਾ ਜਿਹੜਾ ਕਰਜ਼ਾ ਇਹ ਫਾਈਨੈਂਸ਼ੀਅਲ ਈਅਰ 'ਚ ਚੜ ਜਾਣਾ ਵਾ, ਵੀ ਸਰਕਾਰ ਜੇ ਹਿਸਾਬ ਨਾਲ ਕਰਜ਼ਾ ਲੈ ਰਹੀ ਆ, ਪੰਜਵਾਂ ਗੇਅਰ ਪਾਇਆ ਹੋਇਆ, 92 ਤੋਂ 94 ਕਰੋੜ ਡੇਲੀ ਦੀ, 92 ਤੋਂ 94 ਕਰੋੜ ਡੇਲੀ ਦੀ ਐਵਰੇਜ ਪੈ ਰਹੀ ਹੈ, ਜਿੱਥੇ ਸਰਕਾਰ ਕਰਜ਼ਾ ਲੈ ਰਹੀ ਆ ਤੇ ਪੰਜਾਬ ਦਾ ਦਿਵਾਲਾ ਕੱਢ ਰਹੀ ਆ। ਅਸੀਂ ਰੋਜ਼ ਬਿਜਲੀ ਦੀ ਗੱਲ ਕਰਦੇ ਹੋ, ਉਹ ਆਪਾਂ ਨੂੰ ਪਤਾ ਹੀ ਹੈ, ਜੇ ਕੋਈ ਬਿਜਲੀ ਦੇ ਰਹੇ ਹੋ ਤੁਸੀਂ ਅਹਿਸਾਨ ਨਹੀਂ ਕਰ ਰਹੇ। ਉਹ ਅਸੀਂ ਬਿਜਲੀ ਨਾਲ ਅਸੀਂ ਇਹ ਨਹੀਂ ਵੀ ਏਸੀ ਲਾ ਕੇ ਸੁੱਤੇ ਪਏ ਆ। ਅਸੀਂ ਦੁਪਹਿਰੇ ਝੋਨੇ 'ਚ ਆਪਦੇ ਗਰਮ ਪਾਣੀ 'ਚ ਮਜ਼ਦੂਰ ਢੂਹੀ ਨਹੀਂ ਸਿੱਧੀ ਹੁੰਦੀ, ਉਹ ਝੋਨਾ ਉਗਾ ਕੇ ਦੁਨੀਆ ਦਾ ਢਿੱਡ ਭਰਦਾ ਵਾ। ਹੁਣ ਹਮੀਰ ਸਿੰਘ ਜੀ ਵਰਗਿਆਂ ਤੋਂ, ਸੀਨੀਅਰ ਪੱਤਰਕਾਰਾਂ ਤੋਂ ਜਿੰਨੀ ਕੁ ਮੈਂ ਨੌਲੇਜ ਅਸੀਂ ਸਿੱਖਦੇ ਹਾਂ, ਸਾਡੇ ਵਰਗੇ ਨੂੰ ਇਹ ਦਿਸ਼ਾ ਨਿਰਦੇਸ਼ ਦਿੰਦੇ ਆ। ਸਭ ਤੋਂ ਉਹ ਫਲਾਣੇ ਕਿਸੇ ਹੋਰ ਦਾ ਹੁੰਦਾ ਨਹੀਂ, ਉਹ ਵੀ ਕਿਸੇ ਦਾ ਹੁੰਦਾ ਵਾ। ਸਾਨੂੰ ਕੋਈ ਡਰ ਨਹੀਂ, ਅਸੀਂ ਚੋਰ ਨਹੀਂ ਹੈਗੇ ਵੀ ਅਸੀਂ ਕਿਸੇ ਤੋਂ ਡਰ ਕੇ ਕੰਮ ਕਰਨਾ ਵਾ। ਵੀ ਇਹਦੇ ਵਿੱਚ ਜਿਹੜੀ ਵੱਡੀ ਗੱਲ ਆ ਵੀ ਗ੍ਰਾਮ ਸਭਾ ਸਾਨੂੰ ਕਰਨੀ ਚਾਹੀਦੀ ਆ। ਮੇਰੇ ਦਿਲ ਦੀ ਤਮੰਨਾ ਵਾ ਹਮੀਰ ਸਿੰਘ ਜੀ ਵਰਗੇ ਸੀਨੀਅਰ ਜਾਂ ਇਹ ਜਿਹੜੇ ਅੱਜ ਰਤਨਵੀਰ ਵਰਗੇ, ਮਨਿੰਦਰ ਸਿੱਧੂ ਗਰੇਵਾਲ ਵਰਗੇ ਜਿਹੜੇ ਪੱਤਰਕਾਰ ਨੇ, ਇਹਨਾਂ ਨੂੰ ਨਾਲ ਲੈ ਕੇ ਅਸੀਂ ਮੂਹਰੇ ਲਾ ਕੇ ਆਪਣੇ ਬਾਪੂ ਜੀ ਨੂੰ ਅਸੀਂ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਵਾਂਗੇ, ਜਿਹਦੇ ਵਿੱਚ ਅਸੀਂ ਕੀ ਕਰਾਂਗੇ ਵੀ ਗ੍ਰਾਮ ਸਭਾ ਅਵੇਅਰਨੈਸ ਕੈਂਪ। ਅਸੀਂ ਯੁੱਧ ਨਸ਼ਿਆਂ ਵਿਰੁੱਧ ਨਹੀਂ ਜਾਂ ਅਸੀਂ ਕੁਝ ਹੋਰ ਨਹੀਂ ਚਲਾਉਣਾ, ਅਸੀਂ ਗ੍ਰਾਮ ਸਭਾ ਅਵੇਅਰਨੈਸ ਕੈਂਪ ਚਲਾਉਣ ਦੀ ਕਰਾਂਗੇ। ਇਹਨਾਂ ਦੇ ਮਤਲਬ ਇਹ ਮੇਰੇ ਦਿਲ ਦੀ ਇੱਛਾ ਵਾ, ਮਨਜ਼ੂਰੀ ਇਹਨਾਂ ਨੇ ਦੇਣੀ ਆ। ਬਸ ਲਾਸਟ ਮੈਂ ਇੱਕ ਦੋ ਗੱਲਾਂ ਕਹਿਣਾ ਚਾਹੁੰਦਾ ਵਾਂ ਵੀ ਇੱਕ ਜਿਹੜੀਆਂ ਸਾਡੇ ਅਸੀਂ ਪੰਜਾਬ ਪੰਜਾਬ ਰੋਂਦੇ ਰਹਿੰਦੇ ਆ, ਪੰਜਾਬ ਮਰਦਾ ਇਹਨਾਂ ਦੇ ਮੁੱਦਿਆਂ 'ਚ, ਪਰ ਪੰਜਾਬ ਕਦੇ ਨਹੀਂ ਮਰੂਗਾ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆ। ਮੈਂ ਤਾਂ ਕੁਝ ਮੇਰੀਆਂ ਗੱਲਾਂ ਇਹ ਨੇ ਵੀ ਇੱਕ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਰਾਜ ਤਾਂ ਇਹਨਾਂ ਨੇ ਆਉਣਾ ਵਾ, ਹਨਾ, ਤੇ ਇਹ ਸਾਰੀਆਂ ਇਹਦਾ ਵਿਰੋਧ ਕਰ ਰਹੀਆਂ ਨੇ। ਬਹੁਤ ਚੰਗੀ ਗੱਲ ਆ, ਬਹੁਤ ਧੰਨਵਾਦ ਆ। ਪਰ ਮੈਂ ਇੱਕ ਮੇਰੇ ਜਿਹੜਾ ਮੇਰਾ ਆਪਦਾ ਥਾਟ ਆ ਵੀ ਸਾਨੂੰ ਜਿੰਨੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ ਮਿਲਣਾ ਚਾਹੀਦਾ ਤੇ ਉਹਨਾਂ ਤੋਂ ਪਾਰਟੀ ਤੌਰ ਤੇ ਐਫੀਡੇਵਿਟ ਸਾਨੂੰ ਲੈਣਾ ਚਾਹੀਦਾ ਵੀ ਜਦੋਂ, ਠੀਕ ਹੈ, ਲੈਂਡ ਪੂਲਿੰਗ, ਲੈਂਡ ਐਕੁਜੀਸ਼ਨ ਸਰਕਾਰ ਦੀਆਂ ਪਾਲਿਸੀਆਂ ਨੇ, ਤੁਸੀਂ ਲੋਕਾਂ ਦੀ ਡਿਮਾਂਡ ਤੇ ਕਰੋ ਜੇ ਲੋਕ ਸਹਿਮਤ ਨੇ। ਵੀ ਜਿਹੜਾ ਇਹ ਲੈਂਡ ਪੂਲਿੰਗ ਕਨਸੈਪਟ ਤੁਸੀਂ ਲੈ ਕੇ ਆਏ ਹੋ, ਵੀ ਇੱਕ ਲੁਟੇਰਿਆਂ ਨੂੰ ਨਵਾਂ ਸੁਪਨਾ ਦਿਖਾਤਾ ਵੀ ਆਪਾਂ ਇੰਨਾ ਕੁਝ ਖਾ ਲਾਂਗੇ, ਵੀ ਸਾਨੂੰ ਸਾਰੇ ਪਾਰਟੀਆਂ ਜਿਹੜੀਆਂ ਵਿਰੋਧ ਕਰ ਰਹੀਆਂ ਨੇ, ਅੱਜ ਕਰ ਰਹੀਆਂ ਨੇ ਕਿਉਂਕਿ ਵਿਰੋਧ ਵਿੱਚ ਨੇ, ਸਾਨੂੰ ਉਹਨਾਂ ਤੋਂ ਐਫੀਡੇਵਿਟ ਲੈਣੇ ਚਾਹੀਦੇ ਆ ਵੀ ਜਦੋਂ ਤੁਹਾਡੀ 27 ਚ ਸਰਕਾਰ ਤਾਂ ਕੋਈ ਆਉਣੀ ਆਉਣੀ ਆ, ਬਦਲਣੀ ਆ, ਵੀ ਜਿਹੜੀ ਵੀ ਤੁਹਾਡੀ ਸਰਕਾਰ ਆ ਗਈ, ਤੁਸੀਂ ਸਾਨੂੰ ਐਫੀਡੇਵਿਟ ਦਿਓ ਵੀ ਇਹ ਲੈਂਡ ਪੂਲਿੰਗ ਪਾਲਿਸੀ ਜਿਸ ਆਧਾਰ ਤੇ ਇਹ ਲੈ ਕੇ ਆਇਆ ਵੀ ਤੁਸੀਂ ਨਹੀਂ ਦੋਗੇ, ਸਾਨੂੰ ਇਸ ਚੀਜ਼ ਦੀ ਸ਼ਿਓਰਿਟੀ ਦੇਵੋ। ਉਹਦੇ ਨਾਲ ਨਾਲ ਜਿਹੜਾ ਵੱਡਾ ਸਾਡੇ ਪੰਜਾਬ ਤੇ ਕਰਜ਼ਾ ਚਾੜ੍ਹੀ ਜਾ ਰਹੇ ਨੇ, ਕਿਉਂਕਿ ਜੇ ਮੈਂ ਗੱਡੀ ਲਈ ਆ, ਮੈਂ 20 ਲੱਖ ਦਾ ਲੋਨ ਲਿਆ, ਮੈਨੂੰ ਪਤਾ ਕਿਸ਼ਤ ਮੈਂ ਲਾਉਣੀ ਆ। ਇਹ ਨਹੀਂਗਾ ਵੀ ਜੇ ਮੈਂ ਵੇਚਤੀ ਗਾਹਾਂ ਨੂੰ ਉਹ ਲਾਊ ਜਾਂ ਵੀ ਕੋਈ ਹੋਰ ਲਾ ਦੂ ਮੇਰੀ ਕਿਸ਼ਤ। ਵੀ ਜਿਹੜੀ ਵੀ ਗਵਰਨਮੈਂਟ ਆਉਂਦੀ ਹੈ, ਡਿਵੈਲਪਮੈਂਟ ਦੇ ਨਾਂ ਤੇ ਜਾਂ ਲੋਕ ਭਲਾਈ ਨਾਂ ਤੇ ਕਰਜ਼ਾ ਲੈਂਦੀ ਹੈ, ਜਿੰਨਾ ਉਹ ਕਰਜ਼ਾ ਆਪਦੀ ਸਰਕਾਰ 'ਚ ਲੈ ਰਹੀ ਆ ਜਾਂ ਉਹਦਾ ਐਸਟੀਮੇਟ ਹੋਊਗਾ ਕਿ ਮੈਂ ਆਪਣੀ ਸਰਕਾਰ ਦੇ ਵਿੱਚ 1 ਲੱਖ ਕਰੋੜ ਦਾ ਕਰਜ਼ਾ ਲੈ ਲੂੰ, ਉਹ ਜਾਂਦੇ ਹੋਏ ਉਹ ਲੱਖ ਕਰੋੜ ਦੇ ਕਰਜ਼ੇ ਦਾ ਵਾਪਸੀ ਦਾ ਪ੍ਰਬੰਧ ਕਰਕੇ ਜਾਵੇ, ਵਾਪਸੀ ਦਾ ਪ੍ਰਬੰਧ ਕਰਕੇ ਜਾਵੇ, ਅਗਲੇ ਤੇ ਥੋਪ ਕੇ ਨਾ ਜਾਵੇ, ਕਿਉਂਕਿ ਤੁਸੀਂ ਕਿਹੜਾ ਜੇਬਾਂ 'ਚੋਂ ਕਿਸੇ ਨੇ ਦੇਣਾ ਵਾ। ਇਹ ਸਾਡੇ ਲੋਕਾਂ ਤੇ ਫਿਰ ਵਜਨ ਪੈਂਦਾ। ਵੈਟ ਲੱਗ ਗਿਆ ਡੀਜ਼ਲ ਤੇ, ਬਿਜਲੀ ਮਹਿੰਗੀ, ਸਿਲੰਡਰ ਮਹਿੰਗਾ, ਇਹ ਕਰਜ਼ਾ ਸਾਡੇ ਤੇ ਹੀ ਆਉਂਦਾ ਵਾ। ਸਾਨੂੰ ਸੱਜਣੋ ਜਾਗਣਾ ਪੈਣਾ। ਐਂਡ ਵਿੱਚ, ਅਖੀਰ ਵਿੱਚ ਮੈਂ ਤਾਂ ਮੇਰਾ ਵੱਡਾ ਵੀਰ ਗਿੱਲ ਰੌਂਤੇ ਵਾਲਾ, ਜਿਵੇਂ ਉਹਨਾਂ ਨੇ ਕਿਹਾ ਸੀਗਾ ਵੀ ਬਹੁਤ ਸੋਹਣਾ ਗਾਣਾ ਉਹਨਾਂ ਦਾ ਵੀ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਲੈਂਡ ਪੂਲਿੰਗ ਲੁਟੇਰਿਆਂ ਦੇ ਖਿਲਾਫ ਅਸੀਂ ਜਿੱਤਾਂਗੇ ਜ਼ਰੂਰ, ਤੁਸੀਂ ਬਸ ਆਪਣੀ ਜੰਗ ਜਾਰੀ ਰੱਖਿਓ, ਆਪਣੀ ਜੰਗ ਜਾਰੀ ਰੱਖਿਓ। ਜੇ ਕੁਝ ਵੱਧ ਘੱਟ ਕਿਹਾ, ਗਲਤੀ ਲੱਗਿਆ ਤਾਂ ਮਾਫ ਕਰਿਓ। ਬਹੁਤ ਬਹੁਤ ਧੰਨਵਾਦ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।